ਮੈਂ ਵਿਜੇ ਭੁੱਲਾ, ਸਕੱਤਰ ਮਹਿਕ ਸੱਭਿਆਚਾਰ ਕਲਾ ਮੰਚ ਗੁਰਦਾਸਪੁਰ। ਸੋ ਅੱਜ ਬਹੁਤ ਅਫਸੋਸ ਦੀ ਖਬਰ ਹੈ, ਦੁੱਖ ਦੀ ਖਬਰ ਹੈ ਕਿ ਸਾਡੇ ਗੁਰਦਾਸਪੁਰ ਦੇ ਜ਼ਿਲ੍ਹੇ ਦਾ ਮਾਣ, ਮੇਰੀ ਮੁਰਾਦ Bibi Daljit Kaur ji, ਜਿਨ੍ਹਾਂ ਨੂੰ ਅਸੀਂ ਸੁਣ ਸੁਣ ਕੇ, ਉਦੋਂ ਸਾਨੂੰ ਪਤਾ ਵੀ ਨਹੀਂ ਸੀ ਗਾਉਣ ਦਾ ਵੀ ਇੱਕ ਚੀਜ਼, ਜਦੋਂ ਉਹਨਾਂ ਦਾ ਅਸੀਂ ਸਟੇਜਾਂ ਵੇਖਦੇ ਰਹੇ ਹਾਂ, ਪਰ ਅੱਜ ਉਹਨਾਂ ਦਾ ਬੇਵਕਤ ਚਲੇ ਜਾਣਾ ਕਲਾਕਾਰ ਜਗਤ ਨੂੰ, ਸਾਡੇ ਗੁਰਦਾਸਪੁਰ ਨੂੰ ਬਹੁਤ ਘਾਟਾ ਪਿਆ। ਉਹ ਬਹੁਤ ਵਧੀਆ ਇਨਸਾਨ ਸਨ। ਅਸੀਂ ਸਾਰੇ ਉਹਨਾਂ ਨੂੰ ਬੀਬੀ ਜੀ ਕਹਿ ਕੇ ਬੁਲਾਉਂਦੇ ਰਹੇ ਅਤੇ ਉਹ ਬੀਬੀ ਵਾਲਾ ਪਿਆਰ ਬਖਸ਼ਦੇ ਰਹੇ ਸਾਰਿਆਂ ਨੂੰ, ਅਤੇ ਬੜੇ ਮਿੱਠੜੇ ਅਤੇ ਬੜੇ ਖੁੱਲ੍ਹੇ ਡੁੱਲੇ ਸੁਭਾਅ ਦੇ ਸੀ ਉਹ, ਅਤੇ ਬਹੁਤ ਵਧੀਆ ਸਿੰਗਰ ਤਾਂ ਹੈ ਹੀ, ਨਾਲ ਉਹ ਬਹੁਤ ਵਧੀਆ ਐਕਟਰ ਵੀ, ਉਹਨਾਂ ਬਤੌਰ ਫਿਲਮਾਂ ਵਿੱਚ ਕੰਮ ਕੀਤਾ। ਸੋ ਅਸੀਂ ਤਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਦੁੱਖ ਦੀ ਘੜੀ 'ਚ ਮੈਂ ਇੱਕ ਖਬਰ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ। ਮੈਨੂੰ ਬਹੁਤ ਮੇਰਾ ਮਨੋਂ ਰੂਹ ਰੋ ਰਹੀ ਹੈ ਕਿ ਸਾਡੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਔਰ ਪੰਜਾਬ ਦੇ ਪੂਰੇ ਬਹੁਤ ਹੀ ਮਹਾਨ ਕਲਾਕਾਰ, ਗਾਇਕ ਔਰ ਆਰਟਿਸਟ ਅੱਜ ਸਾਡੇ ਵਿੱਚ Bibi Raj Daljit Kaur ਨਹੀਂ ਰਹੇ। ਸਾਨੂੰ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਹੋ ਰਿਹਾ ਕਿ ਮੇਰੀਆਂ ਜਿੰਨੀਆਂ ਵੀ ਪੰਜਾਬੀ ਫਿਲਮਾਂ ਵਾ, ਜਿੰਨੇ ਵੀ ਸੀਰੀਅਲ ਆ, ਬੀਬੀ ਜੀ ਤੋਂ ਬਿਨਾਂ ਅਧੂਰੇ ਸੀ। ਅਸੀਂ ਬਹੁਤ ਸਾਰਾ ਕੰਮ ਅਸੀਂ ਇਕੱਠਿਆਂ ਕੀਤਾ ਤੇ ਬਹੁਤ ਵਧੀਆ ਆਰਟਿਸਟ ਸੀ। ਮੈਂ ਕਹਿੰਦਾ ਕਿ ਅੱਜ ਦੇ ਯੁੱਗ ਵਿੱਚ ਇਹੋ ਜਿਹਾ ਆਰਟਿਸਟ ਮੈਨੂੰ ਨਹੀਂ ਲੱਗਦਾ ਗੁਰਦਾਸਪੁਰ 'ਚ ਕੋਈ ਪੈਦਾ ਹੋਏਗਾ। ਜਿੱਦਾਂ ਹੀ ਦੁੱਖ ਭਰੀ ਦੀ ਖਬਰ ਮਿਲੀ ਆ ਤੇ ਮੈਨੂੰ ਬਹੁਤ ਸਾਡੇ ਮਨ ਨੂੰ ਝੰਜੋੜ ਗਿਆ ਦੋਵਾਂ ਜੀਆਂ ਨੂੰ। ਅਸੀਂ ਕਿਤੇ ਗਏ ਸੀ ਸ਼ੂਟਿੰਗ ਤੇ, ਉੱਥੋਂ ਉਸੇ ਟਾਈਮ ਆ ਗਏ ਆ। ਤੇ ਮੈਂ ਚਾਹੁੰਦਾ ਕਿ ਪਰਮਾਤਮਾ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ ਬਖਸ਼ੇ, ਬਲ ਬਖਸ਼ੇ। ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਇਹੋ ਜਿਹੀ ਕਲਾਕਾਰ ਨਾ ਕਿਤੇ ਜੰਮਣੇ ਆ ਤੇ ਨਾ ਹੋਣੇ ਆ। ਜਿੱਦਾਂ ਵੀ ਸਾਡੇ ਘਰ ਸ਼ੂਟਿੰਗ 'ਚ ਆਉਂਦੇ ਜਾਂ ਮਿਲਦੇ ਸੀ, ਸਾਨੂੰ ਇੱਕ ਮਹਿਸੂਸ ਹੀ ਨਹੀਂ ਹੁੰਦਾ ਕਿ ਕਲਾਕਾਰ, ਇੱਕ ਪਰਿਵਾਰ ਵਾਂਗੂ, ਆਪਣੀ ਮਾਂ ਵਾਂਗੂ ਇਹਨੂੰ ਪਿਆਰ ਕਰਦੇ ਸੀ। ਤੇ ਅੱਜ ਸਾਡੇ ਚੋਂ ਵਿਛੜ ਗਏ ਆ, ਬਹੁਤ ਦੁੱਖ ਲੱਗ ਰਿਹਾ। ਇਸ ਦੁੱਖ ਦੀ ਘੜੀ 'ਚ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਰਾਜ ਜੀ, ਬਹੁਤ ਚਿਰ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ, ਕੀ ਕੀ ਕਹਿਣਾ ਚਾਹੁੰਦੇ ਤੁਸੀਂ ਬੀਬੀ ਬਾਰੇ?
ਦੇਖੋ ਜੀ, ਮੈਂ ਕਹਿਣਾ ਚਾਹੁੰਦਾ ਵੀ ਇਹ ਇਹਨਾਂ ਦੇ ਹਸਬੈਂਡ ਜਿਹੜੇ ਸੀ ਮੇਰੇ ਉਸਤਾਦ ਜੀ ਸੀ, ਮੈਂ ਇਹਨਾਂ ਦਾ ਸ਼ਾਗਿਰਦ ਹਾਂ ਅਤੇ ਇਹਨਾਂ ਨੇ ਮੇਰੇ ਨਾਲ ਜਿੰਨਾ ਚਿਰ ਆਪਾਂ ਜ਼ਿੰਦਗੀ ਹੰਢਾਈ ਆ, ਬੜਾ ਜਿਸ ਤਰ੍ਹਾਂ ਪੁੱਤਾਂ ਨੂੰ ਰੱਖੀਦਾ ਨਾ, ਇੱਦਾਂ ਰੱਖਿਆ।
ਮੈਂ ਇਹਨਾਂ ਮਤਲਬ ਨਾ ਮੇਰੇ ਕੋਲ ਕੋਈ ਕਿਹਾ ਨਹੀਂ ਜਾ ਰਿਹਾ ਕਿ ਜਿਸ ਤਰ੍ਹਾਂ ਇਹਨਾਂ ਮੇਰੇ ਨਾਲ ਵਿਵਹਾਰ ਕੀਤਾ, ਬਹੁਤ ਵਧੀਆ। ਜਿੰਨੀ ਆਹ ਜ਼ਿੰਦਗੀ ਹੰਢਾਈ, ਇਕੱਠਿਆਂ ਅਸੀਂ ਦਫ਼ਤਰ ਰੱਖਿਆ, ਗਾਇਕੀ ਕੀਤੀ, ਇਕੱਠਿਆਂ ਗਾਇਆ, ਬਹੁਤ ਬੜੇ ਪਿਆਰ ਨਾਲ ਪੁੱਤਾਂ ਵਾਂਗੂ ਇਹਨਾਂ ਨੂੰ ਰੱਖਿਆ। ਔਰ ਮੈਂ ਇਹ ਰੱਬ ਅੱਗੇ ਦੁਆ ਕਰਨਾ ਵੀ ਇਹਨਾਂ ਦੀ ਆਤਮਾ ਨੂੰ ਜਿਹੜਾ ਉਹ ਸਵਰਗਾਂ ਦੇ ਵਾਸਾ ਮਿਲੇ, ਮਹਾਰਾਜ ਚੜ੍ਹਦੀ ਕਲਾ ਕਰੇ।
ਹਾਂਜੀ ਜਸਪਾਲ ਜੀ।
ਔਰ ਜੀ ਮੈਂ ਜਸਪਾਲ ਜੇਪੀ, ਪ੍ਰਧਾਨ ਮਹਿਕ ਸੱਭਿਆਚਾਰ ਕਲਾ ਮੰਚ ਗੁਰਦਾਸਪੁਰ। ਔਰ ਬਹੁਤ ਹੀ ਸਾਡੇ ਸਤਿਕਾਰਯੋਗ, ਸਾਡੇ ਆਦਰਨੀਏ ਔਰ ਸਾਡੇ ਪੰਜਾਬ ਦੇ ਲੋਕ ਗਾਇਕਾ, ਜਿਨ੍ਹਾਂ ਦੇ ਗੀਤ ਅਸੀਂ ਸੁਣਦੇ ਹੋਏ ਵੱਡੇ ਹੋਏ, ਉਹਦੇ ਸਤਿਕਾਰਯੋਗ ਸਾਡੇ ਬੀਬੀ ਦਲਜੀਤ ਕੌਰ ਜੀ ਔਰ ਸਵਰਗੀ ਜੰਗ ਬਹਾਦਰ ਜੀ, ਉਹਨਾਂ ਦਾ ਪਰਿਵਾਰ, ਉਹ ਤੇ ਪਹਿਲਾਂ ਹੀ ਦੁਨੀਆ ਤੋਂ ਚਲ ਗਏ ਸੀ, ਪਰ ਅੱਜ ਬੀਬੀ ਦਲਜੀਤ ਕੌਰ ਜੀ ਉਹਨਾਂ ਦਾ ਸਵਰਗਵਾਸ ਹੋਇਆ। ਔਰ ਇੱਕ ਹਿਸਾਬ ਨਾਲ ਸਾਡੇ ਪੰਜਾਬ ਦੇ ਬਹੁਤ ਵਧੀਆ ਸੱਭਿਆਚਾਰ ਨਾਲ ਰਿਲੇਟਿਵ ਉਹ ਸ਼ਖਸੀਅਤ, ਉਹ ਰੂਹ ਜਿਹੜੀ ਦੁਨੀਆ ਤੋਂ ਰੁਖਸਤ ਹੋਈ ਆ, ਜਿਨ੍ਹਾਂ ਨੂੰ ਆਪਾਂ ਵੇਖਦੇ ਖੁਦ ਆਪ ਕਲਾਕਾਰ ਬਣੇ। ਔਰ ਅੱਜ ਉਹਨਾਂ ਦੇ ਇਹ ਦਿਨ ਤੇ ਸਾਰੇ ਸਾਡੇ ਕਲਾਕਾਰ ਪਹੁੰਚੇ ਆ। ਮਹਿਕ ਸੱਭਿਆਚਾਰ ਕਲਾ ਮੰਚ ਯੂਨੀਅਨ ਗੁਰਦਾਸਪੁਰ ਪੰਜਾਬ ਦੇ ਹਰ ਇੱਕ ਕਲਾਕਾਰ ਨੂੰ ਕਦੇ ਨਾ ਪੂਰਾ ਪੂਰਾ ਹੋਣ ਵਾਲਾ ਘਾਟਾ ਪਿਆ, ਤੇ ਅਸੀਂ ਤਾਂ ਹਮੇਸ਼ਾ ਹੀ ਉਹਨਾਂ ਦੇ ਚਰਨਾਂ ਵਿੱਚ ਰਹਿੰਦੇ ਔਰ ਬੜੇ ਸਤਿਕਾਰਯੋਗ ਹੀ। ਅੱਜ ਉਹਨਾਂ ਦਾ ਸਵਰਗਵਾਸ ਹੋਇਆ ਇੱਕ ਲੰਮੀ ਬਿਮਾਰੀ ਤੋਂ ਬਾਅਦ, ਪਰ ਉਹਨਾਂ ਦੀ ਦੇਣ ਜਿਹੜੀ ਆ ਉਹ ਪੰਜਾਬੀ ਸੱਭਿਆਚਾਰ ਨੂੰ ਬੜੇ ਚਿਰ ਤੱਕ ਯਾਦ ਕੀਤਾ ਜਾਏਗਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀਆਂ ਫਿਲਮਾਂ, ਡਰਾਮੇ, ਗੀਤ, ਪੰਜਾਬੀ ਲੋਕ ਗੀਤ ਬਹੁਤ ਦੁਨੀਆ ਨੂੰ ਸੁਣਨ ਨੂੰ ਮਿਲੇ। ਔਰ ਅੱਜ ਅਸੀਂ ਆਪਣੇ ਗੁਰਦਾਸਪੁਰ ਕਲਾਕਾਰ ਯੂਨੀਅਨ ਵੱਲੋਂ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਦਿੰਦੇ ਹਾਂ। ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਬਿਰਾਜਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।